ਦਰਿਆ ਇੱਥੋਂ ਦੀ ਕਹਿੰਦਾ ਸੀਗਾ, ਆਹ ਕੋਨੇ ਤੋਂ ਇਹ ਦਰਿਆ ਕਹਿੰਦਾ ਸੀ ਮੈਂ ਐ ਨੂੰ ਵਗਣਾ ਤੇ ਚੰਡੀਗੜ੍ਹ ਨੂੰ ਜਾਣਾ। ਤੇ ਇੱਥੇ ਆਹੀ ਨੌਜਵਾਨ, ਇਹੀ ਲੋਕ ਹਿੱਕਾਂ ਡਾਹ ਕੇ ਖੜੇ ਸੀ ਵੀ ਤੂੰ ਵਗ ਕੇ ਦਿਖਾ, ਤੂੰ ਲੰਘ ਕੇ ਦਿਖਾ। ਤੇ ਇਹਨਾਂ ਨੇ ਦਰਿਆ ਦਾ ਮੂੰਹ ਮੋੜਿਆ। ਜੇ ਮੈਂ ਜਿਹੜੀ ਸਵੇਰੇ ਵੀਡੀਓ ਕੀਤੀ ਆ, ਪ੍ਰਸ਼ਾਸਨ ਫੇਰ ਬਦਤਮੀਜ਼ੀ ਤੇ ਬਦਤਮੀਜ਼ੀ ਕਰਦਾ।
ਪ੍ਰਸ਼ਾਸਨ ਕੱਲ 6-7 ਮਸ਼ੀਨਾਂ, ਪੋਕਲੇਨਾਂ, ਜੇਸੀਬੀਆਂ ਲਗਾ ਕੇ ਲੇਬਰ ਲਗਾਈ ਹੋਈ, ਡੀਸੀ ਮੈਡਮ ਖੁਦ ਕੁਰਸੀ ਡਾਹ ਕੇ ਬੈਠੇ, ਤੁਸੀਂ ਕਹਿ ਰਹੇ ਕਿ ਪ੍ਰਸ਼ਾਸਨ ਬਦਤਮੀਜ਼ੀ ਕਰ ਰਿਹਾ।
ਜਦੋਂ ਅਸੀਂ ਇਹ ਬੰਨ੍ਹ ਬੰਨ੍ਹਿਆ ਆ, ਅਸੀਂ ਥੱਲੇ ਪੱਥਰ ਲਾਏ ਆ। ਪ੍ਰਸ਼ਾਸਨ ਕੀ ਕਰ ਰਿਹਾ, ਉਹ ਘੁਮਾ ਕੇ ਦਿਖਾਓ ਮਾੜਾ ਜਿਹਾ। ਰੇਤਾ ਦੇ ਭਰੇ ਹੋਏ ਬੋਰੇ ਲਾ ਰਿਹਾ ਹੈ। ਇਹ ਐਕਸਪਰਟ ਬੁਲਾਏ ਜੀ, ਇਹ ਉਹ ਜਿਹੜਾ ਟੋਪੀ ਵਾਲਾ ਆ, ਇਹ ਕਹਿੰਦੇ ਆ ਇਹ ਐਕਸਪਰਟ ਬੁਲਾਏ ਜੀ ਸਹਾਰਨਪੁਰ ਤੋਂ। ਇਹ ਨਦੀ ਜਦੋਂ ਚੱਲਦੀ ਆ, ਇਹ 14-14 ਫੁੱਟ ਚੱਲਦੀ ਆ, ਹਨਾ? ਇਹ ਪੱਥਰ ਜਿਹੜੇ ਆ ਨਾ, 50-50 ਦੇ ਕਿਲੋ ਦੇ ਪੱਥਰ ਬਿਸਕਟਾਂ ਵਾਂਗੂ ਰੁੜਦੇ ਹੁੰਦੇ ਆ ਇੱਥੇ। ਇੱਕ ਸੱਟ ਵੱਜੀ ਕਿਸੇ ਬੋਰੇ ਨੂੰ, ਮਾੜਾ ਜਿਹਾ ਕੋਈ ਬੋਰਾ ਖੁੱਲਿਆ, ਰੇਤ ਖਰ ਜਾਣੀ ਆ। ਸਾਡੇ ਕੋਲ ਪਲਾਸ ਤੱਕ ਨਹੀਂ ਸੀ। ਆ ਜਦੋਂ ਜਾਲ ਅਸੀਂ ਪੈਰਾਂ ਨਾਲ ਮੋੜ ਮੋੜ ਕੇ, ਪੈਰਾਂ ਨਾਲ ਮੋੜ ਮੋੜ ਕੇ ਜਾਲ ਅਸੀਂ ਬੰਨੇ ਆ।
ਹੜ੍ਹ ਆਏ ਨੇ, ਨਦੀਆਂ ਦੇ ਮੁੱਖ ਮੁੜੇ ਨੇ, ਬੰਨ ਨੱਕੇ ਟੁੱਟਣ ਲੱਗੇ ਨੇ।
ਜੀ।
ਇਹ ਕੁਦਰਤੀ ਕਰੋਪੀ ਹੈ ਜਾਂ ਫਿਰ ਲੋਕਾਂ ਦੀਆਂ ਗਲਤੀਆਂ ਦਾ ਨਤੀਜਾ ਹੈ, ਕਿਉਂਕਿ ਕੁਦਰਤ ਨਾਲ ਛੇੜਖਾਨੀ ਹੋਈ ਹੈ? ਇਕੱਲਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਸਮਝਦੇ ਹੋ, ਸਰਕਾਰ ਨੂੰ ਸਮਝਦੇ ਹੋ ਜਾਂ ਲੋਕਾਂ ਨੂੰ ਵੀ?
ਦੇਖੋ, ਲੋਕਾਂ ਨੇ ਜਾ ਕੇ ਥੋੜੀ ਨਾ ਫਲੱਡ ਗੇਟ ਚੱਕਣੇ ਸੀਗੇ, ਲੋਕਾਂ ਨੇ ਜਾ ਕੇ ਥੋੜੀ ਨਾ ਮੈਨੇਜ।
ਉਹਨਾਂ ਲੋਕਾਂ ਦਾ ਕਸੂਰ ਨਹੀਂ ਮੰਨਦੇ ਜਿਨ੍ਹਾਂ ਨਦੀਆਂ ਦੇ ਨਾਲੇ ਬਣਾ ਰੱਖਤੇ, ਨਦੀਆਂ ਦਾ ਰੁੱਖ ਸੀ ਕਾਫੀ ਦੂਰ ਤੱਕ, ਪਲਾਟ ਕੱਟ ਕੱਟ ਕੇ ਭੋਲੇ ਭਾਲੇ ਲੋਕਾਂ ਨੂੰ ਦੇਤੇ, ਉਹ ਕਸੂਰਵਾਰ ਨਹੀਂ ਹੈ?
ਬਿਲਕੁਲ ਉਹ
ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਪਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਨੇ। ਸੱਤ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ, 2000 ਪਿੰਡ ਜਿਹੜੇ ਇਸ ਹੜ੍ਹਾਂ ਦੇ ਵਿੱਚ ਆ ਚੁੱਕੇ ਨੇ, ਜਿਸ ਤੋਂ ਬਾਅਦ ਉਹਨਾਂ ਦੀ ਬਰਬਾਦੀ ਹੋ ਚੁੱਕੀ ਹੈ। ਘਰਾਂ ਦੇ ਘਰ ਰੁੜ ਗਏ, ਪਸ਼ੂ ਮਰ ਗਏ। ਦੂਜੇ ਪਾਸੇ ਸਮਾਨ ਕਾਫੀ ਉਹਨਾਂ ਲੋਕਾਂ ਦਾ ਰੁੜ ਗਿਆ ਜਿਨ੍ਹਾਂ ਕੋਲ 50-50 ਏਕੜ ਜ਼ਮੀਨ ਸੀ, ਅੱਜ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿਣ ਲਈ ਮਜਬੂਰ ਨੇ। ਪਰ ਇਸ ਬਾਰਿਸ਼ ਦੇ ਪਾਣੀ ਨੇ ਜਿੱਥੇ ਪੰਜਾਬ ਦੇ ਵਿੱਚ ਤਬਾਹੀ ਮਚਾਈ ਹੈ, ਦੂਜੇ ਪਾਸੇ ਚੰਡੀਗੜ੍ਹ, ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਵੀ ਕੋਈ ਘੱਟ ਨਹੀਂ ਗੁਜ਼ਾਰੀ, ਜਿਸ ਨੂੰ ਲੈ ਕੇ ਦੋ ਨਦੀਆਂ ਵਹਿੰਦੀਆਂ ਨੇ, ਪਟਿਆਲਾ ਕੀ ਰਾਓ ਤੇ ਦੂਜੇ ਪਾਸੇ ਜੈਂਤੀ ਕੀ ਰਾਓ। ਪਟਿਆਲਾ ਦੀ ਰਾਓ ਨਦੀ ਦੇ ਵਿੱਚ ਪਿਛਲੇ ਦਿਨੀਂ ਪਾੜ ਪੈਣ ਲੱਗਿਆ ਸੀ, ਜਿਸ ਤੋਂ ਬਾਅਦ ਪੂਰਾ ਨਵਾਂ ਗਰਾਉਂ ਰੁੜ੍ਹਦਾ ਸੀ। ਦੂਜੇ ਪਾਸੇ ਚੰਡੀਗੜ੍ਹ, ਮੋਹਾਲੀ ਅੱਗੇ ਤੱਕ ਮਾਰ ਪਟਿਆਲਾ ਦੀ ਰਾਓ ਨੇ ਕਰਨੀ ਸੀ। ਇਹ ਸਾਹਮਣੇ ਤਸਵੀਰਾਂ ਨੇ ਜਿੱਥੇ ਕਿ ਆਹ ਪਾੜ ਪੈਣ ਲੱਗਿਆ ਸੀ। ਉਸ ਤੋਂ ਬਾਅਦ ਇਸ ਜਗ੍ਹਾ ਉੱਤੇ ਜਦੋਂ ਹਾਹਾਕਾਰ ਮਚੀ, ਸਾਡੇ ਚੈਨਲਾਂ ਵੱਲੋਂ, ਹੋਰ ਚੈਨਲਾਂ ਵੱਲੋਂ ਵੀ ਖਬਰਾਂ ਲੱਗੀਆਂ, ਤਾਂ ਉਸ ਤੋਂ ਬਾਅਦ ਨਵਾਂ ਗਰਾਉਂ ਦੇ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਆਏ, ਕਿਉਂਕਿ ਉਹਨਾਂ ਨੂੰ ਡਰ ਪੈਦਾ ਹੋ ਗਿਆ ਕਿ ਅਗਰ ਪਟਿਆਲਾ ਦੀ ਰਾਓ ਨਦੀ ਦਾ ਪਾਣੀ ਬੰਨ੍ਹ ਟੁੱਟ ਕੇ ਨਵਾਂ ਗਰਾਉਂ 'ਚ ਵੜਦਾ ਹੈ, ਤਾਂ ਉਸ ਤੋਂ ਬਾਅਦ ਨਵਾਂ ਗਰਾਉਂ ਕੀ, ਇਹ ਚੰਡੀਗੜ੍ਹ ਪੀਜੀਆਈ ਸਾਰਾ ਹੀ ਬਰਬਾਦ ਹੋ ਜਾਏਗਾ। ਉਸ ਤੋਂ ਬਾਅਦ ਇਸ ਜਗ੍ਹਾ ਉੱਤੇ ਸਮਾਜ ਸੇਵੀ ਪਿੰਡ ਇਸ ਨਵਾਂ ਗਰਾਊਂਡ ਦੇ ਲੋਕ ਤੇ ਨਾਲ ਹੋਰ ਪਾਰਟੀਆਂ ਦੇ ਲੋਕ ਵੀ ਪਹੁੰਚੇ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਫਿਰ ਜਦੋਂ ਲਗਾਤਾਰ ਵੀਡੀਓ ਪੈਣ ਲੱਗੀਆਂ, ਫਿਰ ਪ੍ਰਸ਼ਾਸਨ ਵੀ ਪਹੁੰਚਿਆ ਮੌਕੇ ਤੇ। ਹੁਣ ਪ੍ਰਸ਼ਾਸਨ ਵੱਲੋਂ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਆਹ ਤਸਵੀਰਾਂ ਦਿਖਾ ਦਿਓ ਉਸ ਨੂੰ ਜ਼ੂਮ ਕਰਕੇ। ਥੈਲੇ ਮਿੱਟੀ ਦੇ ਭਰ ਕੇ ਜਿਹੜੇ ਬੰਨ੍ਹ ਲਾਇਆ ਜਾ ਰਿਹਾ ਹੈ, ਜ਼ੂਮ ਕਰਕੇ ਦਿਖਾ ਦਿਓ, ਜਿੱਥੇ ਕਿ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਦੀ ਦਾ ਵਹਾਅ ਦੂਜੇ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਇਹ ਪੱਕਾ ਪਰਮਾਨੈਂਟ ਹੱਲ ਹੈ ਜਾਂ ਫਿਰ ਕਿਤੇ ਨਾ ਕਿਤੇ ਇਸ ਜਗ੍ਹਾ ਉੱਤੇ ਹੁਣ ਕੰਮ ਸਾਰੂ ਕੰਮ ਕੀਤਾ ਜਾ ਰਿਹਾ? ਤਾਂ ਇਸ ਨੂੰ ਲੈ ਕੇ ਸਾਡੇ ਨਾਲ ਉਹ ਵਿਅਕਤੀ ਮੌਜੂਦ ਨੇ ਜਿਨ੍ਹਾਂ ਨੇ ਜਦੋਂ ਬੰਨ੍ਹ ਟੁੱਟਣ ਲੱਗਿਆ ਸੀ, ਉਸ ਮੌਕੇ ਨਦੀ ਦੇ ਪਾਣੀ ਵਿੱਚ ਵੜ ਕੇ ਉਸ ਬੰਨ੍ਹ ਨੂੰ ਰੋਕਣ ਵਾਸਤੇ ਹਿੱਕ ਡਾਹ ਕੇ ਖੜ ਗਏ ਸੀ। ਸਾਡੇ ਨਾਲ ਭਗਤ ਸਿੰਘ ਦੁਆਬੀ ਤੇ ਨਾਲ ਨਵਾਂ ਗਰਾਉਂ ਦੇ ਵਾਸੀ ਨੇ, ਜਿਹੜੇ ਉਸ ਦਿਨ ਘਰਾਂ ਤੋਂ ਬਾਹਰ ਨਿਕਲ ਕੇ ਆ ਗਏ ਸੀ, ਕੁਝ ਛੱਤਾਂ ਦੇ ਉੱਤੇ ਖੜੇ ਸੀ। ਕਈ ਲੋਕਾਂ ਨੂੰ ਇਹ ਡਰ ਪੈ ਗਿਆ ਕਿ ਹੁਣ ਨਹੀਂ ਬਚਦੇ ਅਸੀਂ। ਤਾਂ ਦੁਆਬੀ ਸਾਹਿਬ, ਜਿਸ ਦਿਨ ਬੰਨ੍ਹ ਟੁੱਟਣ ਲੱਗਿਆ ਸੀ ਤਾਂ ਕਾਫੀ ਲੋਕਾਂ ਨੇ ਵੀਡੀਓ ਤਾਂ ਬਹੁਤ ਬਣਾਈਆਂ, ਛਤਰੀਆਂ ਲੈ ਕੇ ਵੀ ਖੜੇ ਸੀ, ਪਰ ਨਦੀ ਦੇ ਵਿੱਚ ਕੋਈ ਕੋਈ ਉਤਰਿਆ। ਕਿਹਾ ਜਾਂਦਾ ਕਿ ਜਦੋਂ ਜੰਗ ਲੱਗੀ ਹੋਵੇ ਉਦੋਂ ਛਾਤੀਆਂ ਤੀਰ ਖਾਣ ਵਾਲੇ ਕੋਈ ਵਿਰਲੇ ਹੀ ਹੁੰਦੇ ਨੇ, ਪਰ ਕੀ ਹਾਲਾਤ ਬਣ ਗਏ?
ਮੈਂ ਕਹਿੰਦਾ ਉਦਣ ਕੱਲਾ ਕੋਈ ਵਿਰਲਾ ਨਹੀਂ ਸੀ। ਇੱਥੇ ਉੱਪਰ ਘੱਟੋ ਘੱਟ 100-150 ਮੁੰਡਾ ਉੱਪਰ ਖੜਿਆ ਸੀ, ਜਿਹੜਾ ਥੱਲਿਓਂ ਦੀ ਗੱਟੇ ਚੱਕ ਚੱਕ ਕੇ ਉੱਪਰ ਤੱਕ ਲਿਆ ਰਹੇ ਸੀ। ਘੱਟੋ ਘੱਟ 100 ਕੁ ਮੁੰਡਾ ਮੇਰੇ ਕੋਲ ਥੱਲੇ ਸੀਗਾ। ਔਰ ਇਹ ਜਿੰਨੇ ਵੀ ਪਿੱਛੇ ਖੜੇ ਨੇ ਨਾ, ਬੀਬੀਆਂ ਵੀ ਜਿਹੜੀਆਂ ਖੜੀਆਂ, ਘਰਾਂ ਚੋਂ ਰੋਟੀਆਂ ਆ ਰਹੀਆਂ ਸੀ, ਚਾਹ ਆ ਰਹੀਆਂ ਸੀ, ਸਮੋਸੇ ਆ ਰਹੇ ਸੀ, ਮਤਲਬ ਕੋਈ ਅੰਤ ਨਹੀਂ ਸੀਗਾ। ਗੱਲ ਕੀ ਸੀ, ਜਦੋਂ ਪਹਿਲਾਂ ਆਪਾਂ ਆਏ ਆ, ਜਦੋਂ ਪਹਿਲੀ ਵੀਡੀਓ ਆਈ ਆ ਵੀ ਉਹ ਤੁਸੀਂ ਦੇਖਿਆ ਹੋਣਾ, ਪੇੜ ਗਿਰ ਗਿਆ ਜੀ, ਖੁਰ ਗਿਆ ਜੀ, ਹਨਾ? ਉਸ ਤੋਂ ਪਹਿਲਾਂ ਇੱਥੇ ਸਾਰੇ ਵੀਡੀਓਜ਼ ਬਣਾ ਰਹੇ ਸੀਗੇ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਨਾ ਕਰਨਾ ਕੀ ਹੈਗਾ, ਕੋਈ ਲੀਡ ਹੀ ਨਹੀਂ ਕਰਨ ਵਾਲਾ। ਜਦੋਂ ਮੈਂ ਆ ਕੇ ਹੋਕਾ ਦਿੱਤਾ, ਮੈਂ ਕਿਹਾ ਯਾਰ ਸਾਨੂੰ ਬੋਰੀਆਂ ਚਾਹੀਦੀਆਂ, ਕੱਸੀਆਂ ਚਾਹੀਦੀਆਂ। ਮੈਂ ਇੱਧਰ ਗਲੀਆਂ 'ਚ ਜਾ ਕੇ ਹੋਕਾ ਦਿੱਤਾ, ਮੇਰੇ ਕੋਲ 15-20 ਮਿੰਟਾਂ 'ਚ 500 ਬੋਰੀ ਇਕੱਠੀ ਸੀ ਇੱਥੇ, ਕੱਸੀਆਂ ਵੀ ਸੀ, 500 ਮੁੰਡਾ ਇਕੱਠਾ ਸੀਗਾ। ਫਿਰ ਜਿਹੜਾ ਹਮਲਾ ਮਾਰਿਆ ਮਾਰਿਆ, ਪਰ ਇਹ ਜਿਹੜਾ ਨਾ ਇਹ ਆਮ ਲੋਕਾਂ ਦਾ ਹੱਲਾ ਸੀ, ਇਹ ਆਮ ਜਨਤਾ ਦਾ ਹੱਲਾ ਸੀ। ਮੈਂ ਇਹ ਕਹਿੰਦਾ ਇਹ ਪੰਜਾਬ ਸੀ। ਦੇਖੋ, ਇਹ ਚਾਹੇ ਇੱਥੇ ਕੋਈ ਉੱਤਰਾਖੰਡ ਤੋਂ ਆਇਆ ਹੋਇਆ, ਕੋਈ ਬਿਹਾਰ ਤੋਂ ਆਇਆ ਹੋਇਆ, ਹਰੇਕ ਤਬਕੇ ਦਾ ਇਨਸਾਨ ਇੱਥੇ ਹੈਗਾ। ਬਟ ਉਦਣ ਜੋ ਵਰਤਿਆ, ਆਪਾਂ ਜੋ ਕਹਿੰਦੇ ਆ ਨਾ ਪੰਜਾਬ ਆਪਣੇ ਚ ਢਾਲ ਲੈਂਦਾ, ਉਹ ਵਰਤਿਆ, ਉਹ ਕਲਾ ਜਿਹੜੀ ਵਰਤਦੀ ਹੁੰਦੀ ਆ। ਇਹ ਦਰਿਆ ਇੱਥੋਂ ਦੀ ਕਹਿੰਦਾ ਸੀਗਾ, ਆਹ ਕੋਨੇ ਤੋਂ ਇਹ ਦਰਿਆ ਕਹਿੰਦਾ ਸੀ ਮੈਂ ਐ ਨੂੰ ਵਗਣਾ ਤੇ ਚੰਡੀਗੜ੍ਹ ਨੂੰ ਜਾਣਾ। ਤੇ ਇੱਥੇ ਆਹੀ ਨੌਜਵਾਨ, ਇਹੀ ਲੋਕ ਹਿੱਕਾਂ ਡਾਹ ਕੇ ਖੜੇ ਸੀ ਵੀ ਤੂੰ ਵਗ ਕੇ ਦਿਖਾ, ਤੂੰ ਲੰਘ ਕੇ ਦਿਖਾ। ਤੇ ਇਹਨਾਂ ਨੇ ਦਰਿਆ ਦਾ ਮੂੰਹ ਮੋੜਿਆ ਹੈ, ਹਨਾ? ਪਰ ਪ੍ਰਸ਼ਾਸਨ ਜਿਹੜੀ ਅੱਜ ਮੈਂ ਜਿਹੜੀ ਸਵੇਰੇ ਵੀਡੀਓ ਕੀਤੀ ਆ, ਪ੍ਰਸ਼ਾਸਨ ਫੇਰ ਬਦਤਮੀਜ਼ੀ ਤੇ ਬਦਤਮੀਜ਼ੀ ਕਰਦਾ ਆ। ਬਦਤਮੀਜ਼ੀ।
ਤੁਸੀਂ ਬਦਤਮੀਜ਼ੀ ਕਹਿ ਰਹੇ, ਪ੍ਰਸ਼ਾਸਨ ਕੱਲ 6-7 ਮਸ਼ੀਨਾਂ, ਪੋਕਲੇਨਾਂ, ਜੇਸੀਬੀਆਂ ਲਗਾ ਕੇ ਲੇਬਰ ਲਗਾਈ ਹੋਈ, ਡੀਸੀ ਮੈਡਮ ਖੁਦ ਕੁਰਸੀ ਡਾਹ ਕੇ ਬੈਠੇ, ਤੁਸੀਂ ਕਹਿ ਰਹੇ ਕਿ ਪ੍ਰਸ਼ਾਸਨ ਬਦਤਮੀਜ਼ੀ ਕਰ ਰਿਹਾ।
ਬਿਲਕੁਲ, ਉਹਨਾਂ ਦਾ ਧੰਨਵਾਦ ਆ, ਬੈਠੇ ਆ। ਅਸੀਂ ਨੀਚੇ ਜੋ ਮੰਗਿਆ ਸਾਨੂੰ ਮਿਲਿਆ, ਉਹਨਾਂ ਦਾ ਧੰਨਵਾਦ ਆ। ਪਰ ਹੁਣ ਜਿਹੜੀ ਬਦਤਮੀਜ਼ੀ ਦੀ ਮੈਂ ਗੱਲ ਕਰ ਰਿਹਾ, ਦੇਖੋ, ਜਦੋਂ ਅਸੀਂ ਇਹ ਬੰਨ ਬੰਨਿਆ ਆ, ਅਸੀਂ ਥੱਲੇ ਪੱਥਰ ਲਾਏ ਆ, ਇਹਨਾਂ ਸਾਰਿਆਂ ਨੇ, ਬਜ਼ੁਰਗਾਂ ਨੇ, ਆ ਆਂਟੀਆਂ ਨੇ, ਆ ਬੀਬੀ ਜੀ ਸਾਡੇ ਨਾਲ ਸੀਗੇ, ਪੱਥਰ ਚੱਕ ਰਹੇ ਸੀ ਇਹ। ਆਓ ਤੁਸੀਂ ਮੂਹਰੇ ਆਓ, ਆਓ ਮੂਹਰੇ ਆਓ।
ਇਹ ਸਾਡੇ ਨਾਲ ਥੱਲੇ ਸੀਗੇ, ਇਹ 20-20, 40-40, 20-20, 30-30 ਕਿਲੋ ਦੇ ਪੱਥਰ ਚੱਕਦੇ ਪਏ ਸੀ, ਹੈਨਾ? ਤੇ ਅਸੀਂ ਤਾਂ ਥੱਲੇ ਬੇਸ ਦੇ ਵਿੱਚ, ਇਹਦੇ ਚ ਆਹ ਜਿਹੜੀ ਜਗ੍ਹਾ ਆ, ਇੱਥੇ ਪੱਥਰ ਲਾਏ ਨੇ ਵੱਡੇ ਵੱਡੇ। ਕਿਉਂ? ਕਿਉਂਕਿ ਬੇਸ ਪੱਕਾ ਹੋਵੇ। ਪ੍ਰਸ਼ਾਸਨ ਕੀ ਕਰ ਰਿਹਾ? ਉਹ ਘੁਮਾ ਕੇ ਦਿਖਾਓ ਮਾੜਾ ਜਿਹਾ। ਰੇਤਾ ਦੇ ਭਰੇ ਹੋਏ ਬੋਰੇ ਲਾ ਰਿਹਾ ਹੈ। ਇਹ ਐਕਸਪਰਟ ਬੁਲਾਏ ਜੀ, ਇਹ ਉਹ ਜਿਹੜਾ ਟੋਪੀ ਵਾਲਾ ਆ, ਇਹ ਕਹਿੰਦੇ ਆ ਇਹ ਐਕਸਪਰਟ ਬੁਲਾਏ ਜੀ ਸਹਾਰਨਪੁਰ ਤੋਂ। ਐਕਸਪਰਟ ਆ ਕੜੀ ਘੋਲਣ ਨੂੰ ਬੁਲਾਏ ਨੇ। ਆ ਰੇਤੇ ਦੀਆਂ ਭਰੀਆਂ ਹੋਈਆਂ ਬੋਰੀਆਂ, ਇਹ ਨਦੀ ਜਦੋਂ ਚੱਲਦੀ ਆ, ਇਹ 14-14 ਫੁੱਟ ਚੱਲਦੀ ਆ, ਹਨਾ? ਇਹ ਪੱਥਰ ਜਿਹੜੇ ਆ ਨਾ, 50-50 ਦੇ ਕਿਲੋ ਦੇ ਪੱਥਰ ਬਿਸਕਟਾਂ ਵਾਂਗੂ ਰੁੜਦੇ ਹੁੰਦੇ ਆ ਇੱਥੇ। ਆ ਇੱਕ ਇੱਕ ਸੱਟ ਵੱਜੀ ਕਿਸੇ ਬੋਰੇ ਨੂੰ, ਮਾੜਾ ਜਿਹਾ ਕੋਈ ਬੋਰਾ ਖੁੱਲਿਆ, ਰੇਤ ਖਰ ਜਾਣੀ ਆ।
ਪਰ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਇਹ ਟੈਂਪਰੇਰੀ ਹੱਲ ਹੈ, ਕਿਉਂਕਿ ਟੈਂਪਰੇਰੀ ਤੌਰ ਤੇ ਬਾਰਿਸ਼ਾਂ ਦਾ ਤੇ ਮੌਸਮ ਹੈ, ਲਗਾਤਾਰ ਬਾਰਿਸ਼ਾਂ ਹੋਰ ਦੱਸੀਆਂ ਹੋਈਆਂ ਨੇ, ਅਸੀਂ ਨਵਾਂ ਗਰਾਊਂਡ ਚੰਡੀਗੜ੍ਹ ਨੂੰ ਬਚਾਉਣਾ ਹੈ। ਇਹ ਪੱਕੇ ਹੱਲ ਥੋੜੀ, ਪੱਕੇ ਹੱਲ ਤਾਂ ਕਰਾਂਗੇ ਅਸੀਂ।
ਪੱਕੇ ਹੱਲ, ਹਰਤੇਜ, ਮੈਨੂੰ ਇਹ ਦੱਸੋ, ਆਹ ਜਿਹੜਾ ਡੰਗਾ ਬੰਨਿਆ ਇਹਨਾਂ ਨੇ, ਘੱਟੋ ਘੱਟ 6 ਫੁੱਟ ਚੌੜਾ ਡੰਗਾ ਆ, ਇਹਨੂੰ ਘੱਟੋ ਘੱਟ 7-8 ਫੁੱਟ ਉੱਚਾ ਚੱਕਣਗੇ। ਫਿਰ ਜੇ ਇਹ ਟੈਂਪਰੇਰੀ ਆ, ਬਾਅਦ ਚ ਜੀਸੀਬੀ ਲਾ ਕੇ ਇਹਨੂੰ ਢਾਣਗੇ, ਇਹ ਢਾਹ ਕੇ ਫਿਰ ਨਵਾਂ ਡੰਗਾ ਬੰਨਣਗੇ। ਇਹ ਕੀ ਕੀ ਮਾਹੌਲ ਹੈ?
ਕੀ ਪਤਾ ਪ੍ਰਸ਼ਾਸਨ ਦੇ ਕੋਈ ਵੱਡਾ ਪ੍ਰੋਜੈਕਟ ਦੀ ਤਿਆਰੀ ਹੋਵੇ, ਤੁਸੀਂ ਕਿਵੇਂ ਦਾਅਵੇ ਕਰ ਸਕਦੇ ਹੋ ਕਿ ਥੱਲੇ
ਪ੍ਰੋਜੈਕਟ ਦੇਖੋ, ਬੇਸ ਹੀ ਨਹੀਂ, ਜਦੋਂ ਅਸੀਂ ਬੰਨ ਰਹੇ ਹਾਂ।
ਜੇ ਦੁਬਾਰਾ ਬਣਾ ਦੇਣ, ਕੀ ਪਤਾ ਹੁੰਦਾ।
ਦੁਬਾਰਾ ਬਣਾਉਣ ਵਾਸਤੇ ਬੇਸ 'ਚ ਕੀ ਰੱਖਿਆ? ਬੇਸ 'ਚ ਕੱਚੀਆਂ ਬੋਰੀਆਂ। ਕੋਈ ਵੱਡੇ ਤੋਂ ਵੱਡਾ ਪ੍ਰੋਜੈਕਟ ਤਾਜ ਮਹਿਲ ਬਣਾ ਲਓ, ਬੇਸ ਦੇ 'ਚ ਕੱਚੀਆਂ ਬੋਰੀਆਂ ਰੱਖਣੀਆਂ। ਤੁਸੀਂ ਆਮ ਜਨਤਾ ਨੂੰ ਹੀ ਪੁੱਛ ਕੇ ਦੇਖੋ ਵੀ ਇੱਕ ਮੀਂਹ ਪੈ ਗਿਆ, ਇਹ ਬੋਰੀਆਂ ਕਿਵੇਂ ਖਰਨੀਆਂ ਨੇ? ਅਸੀਂ ਬੋਰੀਆਂ ਕਿਉਂ ਨਹੀਂ ਲਾਈਆਂ? ਜਦੋਂ ਅਸੀਂ ਭਰ ਰਹੇ ਸੀਗੇ, ਗੱਟੇ ਆ ਰਹੇ ਸੀ, ਅਸੀਂ ਕਿਉਂ ਨਹੀਂ ਲਾਏ? ਥੱਲੇ ਪੱਥਰ ਰੱਖੇ ਨੇ, ਵੱਡੇ ਵੱਡੇ ਪੱਥਰ ਨੇ, ਤੁਹਾਡੇ ਕੋਲ ਮੈਂ ਸ਼ਾਰਟਸ ਵੀ ਦੇ ਦਾਂਗਾ। ਉਹਨਾਂ ਨੂੰ ਜਾਲਾਂ ਦੇ ਵਿੱਚ ਬੰਨਿਆ ਆ, ਬੰਨ ਕੇ ਉਹਨਾਂ ਨੂੰ ਟਾਈਟ ਕੀਤਾ। ਆਹ ਤੁਸੀਂ ਇਹ ਦੇਖੋ, ਸਾਡੇ ਕੋਲ ਪਲਾਸ ਤੱਕ ਨਹੀਂ ਸੀ। ਆ ਜਦੋਂ ਜਾਲ ਅਸੀਂ ਪੈਰਾਂ ਨਾਲ ਮੋੜ ਮੋੜ ਕੇ, ਪੈਰਾਂ ਨਾਲ ਮੋੜ ਮੋੜ ਕੇ ਜਾਲ ਅਸੀਂ ਬੰਨੇ ਆ, ਸਾਡੇ ਪੈਰ ਪਾਟੇ ਆ ਸਾਰਿਆਂ ਦੇ, ਹਨਾ? ਹਰੇਕ ਦੇ ਪੈਰਾਂ 'ਚ ਜਾਲ ਵੜੇ ਹੋਏ ਨੇ। ਅਸੀਂ ਤਾਂ ਉਦਾਂ ਇਹਨੂੰ ਬੰਨਿਆ ਪੂਰਾ, ਮਤਲਬ ਆਪਣਾ ਜੀ ਜਾਨ ਲਾ ਕੇ, ਤੇ ਹੁਣ ਆਹ ਕੱਚੀਆਂ ਮਿੱਟੀ ਦੀਆਂ ਬੋਰੀਆਂ ਸਿੱਟਤੀਆਂ, ਕਹਿੰਦੇ ਜੀ ਇਹ ਟੈਂਪਰੇਰੀ ਆ। ਟੈਂਪਰੇਰੀ, ਫਿਰ ਇਹਨੂੰ ਪੱਟ ਕੇ ਬਣਾਉਣਗੇ ਥੱਲੇ।
ਅੱਛਾ, ਜਿਹੜੇ ਹੜ੍ਹ ਆਏ ਨੇ, ਨਦੀਆਂ ਦੇ ਮੁੱਖ ਮੁੜੇ ਨੇ, ਬੰਨ ਨੱਕੇ ਟੁੱਟਣ ਲੱਗੇ ਨੇ, ਇਹ ਕੁਦਰਤੀ ਕਰੋਪੀ ਹੈ ਜਾਂ ਫਿਰ ਲੋਕਾਂ ਦੀਆਂ ਗਲਤੀਆਂ ਦਾ ਨਤੀਜਾ ਹੈ, ਕਿਉਂਕਿ ਕੁਦਰਤ ਨਾਲ ਛੇੜਖਾਨੀ ਹੋਈ ਹੈ?
ਮੇਰੇ ਖਿਆਲ ਨਾਲ ਇੱਥੇ ਇੱਕ ਨਾ ਆਂਟੀ ਹੁਣੇ ਖੜੇ ਸੀ, ਉਹ ਮੇਰਾ ਧੰਨਵਾਦ ਕਰ ਰਹੇ ਸੀ। ਮੈਂ ਕਿਹਾ ਆਂਟੀ, ਮੇਰਾ ਕਾਹਦਾ ਧੰਨਵਾਦ ਆ, ਇਹ ਤਾਂ ਧੰਨਵਾਦ ਇਹਨਾਂ ਦਾ ਆ। ਉਹ ਆਂਟੀ ਆਏ ਨੇ ਉੱਪਰੋਂ ਕੁੱਲੂ ਤੋਂ ਹੁਣੇ, ਉਹ ਕਹਿੰਦੇ ਜੀ ਜਿਹੜਾ ਪੌਂਗ ਡੈਮ ਹੈਗਾ 14 ਫੁੱਟ ਖਤਰੇ ਦੇ ਲੈਵਲ ਤੋਂ ਉੱਤੇ 14 ਫੁੱਟ ਭਰਿਆ ਹੋਇਆ। ਮੈਂ ਕਿਹਾ ਫਿਰ ਤਾਂ ਉਹ ਪੱਟ ਜਾਣਾ। ਕਹਿੰਦੇ ਹੋਰ ਪੱਟਣ ਨੂੰ ਹੀ ਤਿਆਰ ਕੀਤਾ ਪਿਆ। 14 ਫੁੱਟ ਖਤਰੇ ਦੇ ਲੈਵਲ ਤੋਂ ਉੱਤੇ ਡੱਕਿਆ ਪਿਆ ਆ। ਪਿੱਛੇ ਮੰਨ ਲਓ ਮਨਾਲੀ 'ਚ ਬੱਦਲ ਫਟਿਆ ਜਾਂ ਕਿਤੇ ਹੋਰ ਫਟਿਆ, ਸ਼ਿਮਲਾ 'ਚ ਫਟਿਆ, ਕਿਤੇ ਵੀ ਬੱਦਲ ਫਟਿਆ, 50,000 ਕਿਊਸਿਕ ਲੀਟਰ, 1 ਲੱਖ ਕਿਊਸਿਕ ਲੀਟਰ, ਕੁਛ ਤਾਂ ਪਾਣੀ ਉੱਪਰੋਂ ਬੱਦਲ ਤੋਂ ਠਿੱਗਿਆ ਨਾ। ਉਹ ਪਾਣੀ ਨੂੰ ਆਉਣ ਨੂੰ ਡੈਮ 'ਚ 1 ਘੰਟਾ, 2 ਘੰਟੇ, 4 ਘੰਟੇ, ਇੱਕ ਦਿਨ ਕੁਛ ਤਾਂ ਲੱਗਦਾ ਹੋਊਗਾ। ਉਸ ਪਾਣੀ ਨੂੰ ਮੈਨੇਜ ਕਿਉਂ ਨਹੀਂ ਕੀਤਾ? ਲੋਕ ਸੰਪਰਕ ਵਿਭਾਗ ਕਿੱਥੇ ਭੰਗ ਖਾ ਕੇ ਸੁੱਤਾ?
ਜਿਹੜਾ ਪਿੱਛੋਂ ਦੀ ਪਾਣੀ ਆ ਰਿਹਾ ਹੈ, ਉਸ ਪਾਣੀ ਨੂੰ ਐਡਜਸਟ ਕਰਨ ਵਾਸਤੇ ਆਰਾਮ ਨਾਲ ਕਿਉਂ ਨਹੀਂ ਛੱਡੇ ਪਾਣੀ?
ਇਸ ਦੇ ਬਾਅਦ ਤੁਸੀਂ ਇਕੱਲਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਸਮਝਦੇ ਹੋ, ਸਰਕਾਰ ਨੂੰ ਸਮਝਦੇ ਹੋ ਜਾਂ ਲੋਕਾਂ ਨੂੰ ਵੀ?
ਦੇਖੋ, ਲੋਕਾਂ ਨੇ ਜਾ ਕੇ ਥੋੜੀ ਨਾ ਫਲੱਡ ਗੇਟ ਚੱਕਣੇ ਸੀਗੇ, ਲੋਕਾਂ ਨੇ ਜਾ ਕੇ ਥੋੜੀ ਨਾ ਮੈਨੇਜ।
ਉਹਨਾਂ ਲੋਕਾਂ ਦਾ ਕਸੂਰ ਨਹੀਂ ਮੰਨਦੇ ਜਿਨ੍ਹਾਂ ਨਦੀਆਂ ਦੇ ਨਾਲੇ ਬਣਾ ਰੱਖਤੇ, ਨਦੀਆਂ ਦਾ ਰੁੱਖ ਸੀ ਕਾਫੀ ਦੂਰ ਤੱਕ, ਪਲਾਟ ਕੱਟ ਕੱਟ ਕੇ ਭੋਲੇ ਭਾਲੇ ਲੋਕਾਂ ਨੂੰ ਦਿੱਤੇ, ਉਹ ਕਸੂਰਵਾਰ ਨਹੀਂ ਹੈ?
ਬਿਲਕੁਲ ਉਹ ਕਸੂਰਵਾਰ ਨੇ, ਪਰ ਉਹਨਾਂ ਨੂੰ ਉੱਥੇ ਵਸਣ ਕਿਉਂ ਦਿੱਤਾ? ਆ ਜਿਹੜਾ ਬੈਲਟ ਆ, ਆਹ ਵਾਲੀ ਜਿਹੜੀ ਬੈਲਟ ਹੈਗੀ ਆ, ਇਹਨਾਂ ਨੂੰ ਪ੍ਰਸ਼ਾਸਨ ਨੇ ਕਹਿਤਾ ਜੀ ਇਹ ਇਲੀਗਲ ਹੈਗੀ ਆ। ਠੀਕ ਹੈ, ਤੁਹਾਨੂੰ ਪਤਾ ਇੱਥੇ ਬੁਲਡੋਜ਼ਰ ਵੀ ਆਏ, ਇਹਨਾਂ ਲੋਕਾਂ ਨੇ ਬੁਲਡੋਜ਼ਰ ਰੋਕੇ। ਪਰ ਫਰਜ਼ ਕਰੋ, ਇਧਰ ਨੂੰ ਘੁਮਾ ਲਓ ਮਾੜਾ ਜਿਹਾ, ਆਹ ਵਾਲਾ ਘਰ ਆ, ਆਹ ਵਾਲਾ ਘਰ ਆ, ਇਸ ਘਰ ਵਾਲੇ ਨੇ ਜਦੋਂ ਇਹ ਮਕਾਨ ਖਰੀਦਿਆ ਹੋਊਗਾ, ਇਹਨੇ ਬੈਂਕ ਤੋਂ ਲੋਨ ਵੀ ਲਿਆ ਹੋਊਗਾ, ਰਜਿਸਟਰੀ ਦੇ ਪੈਸੇ ਵੀ ਭਰੇ ਹੋਊਗੇ, ਇਹਦੇ ਉੱਤੇ ਲਾਏ ਹੋਣਗੇ ਘੱਟੋ ਘੱਟ 20-25 ਲੱਖ ਰੁਪਇਆ ਲਾਇਆ ਹੋਊਗਾ। ਉਦੋਂ ਪ੍ਰਸ਼ਾਸਨ ਕਿੱਥੇ ਸੀ? ਉਦੋਂ ਨਹੀਂ ਪਤਾ ਸੀ ਵੀ ਇਹ ਪਲਾਟ ਵਿਕ ਰਹੇ ਨੇ? ਉਦੋਂ ਨਹੀਂ ਪਤਾ ਸੀ ਇਹ ਪਲਾਟ ਵਿਕ ਰਹੇ ਨੇ? ਉਦੋਂ ਕਿਉਂ ਨਹੀਂ ਰੋਕੇ? ਉਦੋਂ ਕਿਉਂ ਨਹੀਂ ਆ ਕੇ ਕਿਹਾ ਵੀ ਇਲੀਗਲ ਹੈਗਾ? ਜਦੋਂ ਇਹ ਬਣ ਗਏ ਨੇ, ਲੈਂਟਰ ਪੈ ਗਏ ਨੇ, ਲੋਕਾਂ ਨੇ ਆਪਣੀ ਜ਼ਿੰਦਗੀ ਦੀ ਕਮਾਈ ਇੱਥੇ ਲਾਤੀ। ਇੱਕ ਆਮ ਇਨਸਾਨ ਪੂਰੀ ਜ਼ਿੰਦਗੀ 'ਚ ਕਿੰਨਾ ਕੁ ਕਮਾਉਂਦਾ? ਕੋਈ ਇਹ ਤਾਂ ਹੈ ਨਹੀਂ ਕਿ ਆ ਜਿੰਨੇ ਖੜੇ ਨੇ, ਇਹ ਤਾਂ ਹੈ ਨਹੀਂ ਕਿ ਇਹਨਾਂ ਦੇ ਅਕਾਊਂਟ 'ਚ 20-20, 25-25 ਕਰੋੜ ਰੁਪਈਆ ਪਿਆ, ਜੇ ਆਹ 40-50 ਲੱਖ ਰੁਪਏ ਦਾ ਮਕਾਨ ਟੁੱਟ ਜਾਊਗਾ ਤੇ ਕੀ ਫਰਕ ਪੈ ਗਿਆ? ਇਦਾਂ ਤਾਂ ਨਹੀਂ ਹੈਗਾ ਨਾ। ਇਹਨਾਂ ਨੇ ਤਾਂ ਕਿਸ਼ਤਾਂ ਭਰਨੀਆਂ ਨੇ। ਜਿਹੜੇ ਬੰਦੇ ਨੇ 20-25 ਸਾਲ ਕਿਸ਼ਤਾਂ ਭਰਨੀਆਂ ਨੇ, ਪ੍ਰਾਪਰਟੀ ਡੀਲਰ ਆਇਆ, ਵੇਚ ਕੇ ਲੰਘ ਗਿਆ। ਪ੍ਰਾਪਰਟੀ ਡੀਲਰ ਦੀ ਤਹਿਸੀਲ 'ਚ ਪਤਾ ਨਹੀਂ ਕਿਹਦੇ ਨਾਲ ਸੈਟਿੰਗ ਹੈਗੀ, ਕਿਹਦੇ ਨਾਲ ਨਹੀਂ ਹੈਗੀ, ਸਾਨੂੰ ਨਹੀਂ ਪਤਾ। ਪ੍ਰਾਪਰਟੀ ਡੀਲਰ ਨੇ ਤਹਿਸੀਲ ਨਾਲ ਸੈਟਿੰਗ ਕੀਤੀ, ਵੇਚਤਾ। ਜੰਗਲਾਤ ਦੀ ਮਸ਼ੀਨਾਂ ਵੇਚਤੀ, ਜੰਗਲਾਤ ਦੀ ਜ਼ਮੀਨ ਵੇਚ ਕੇ ਲੰਘ ਗਿਆ ਪ੍ਰਾਪਰਟੀ ਡੀਲਰ। ਹੁਣ ਪ੍ਰਾਪਰਟੀ ਡੀਲਰ ਨੂੰ ਕੌਣ ਫੜੇ? ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਨਾ। ਉੱਥੇ ਬੈਠੇ ਇਹ ਰਜਿਸਟਰੀਆਂ ਕਿਉਂ ਹੋ ਰਹੀਆਂ ਆ? ਨਦੀ ਦੇ ਪਰਲੇ ਪਾਸੇ ਜਿਹੜੇ ਮਕਾਨ ਬਣੇ ਆ, ਇਹ ਰਜਿਸਟਰੀਆਂ ਕਿਵੇਂ ਹੋ ਗਈਆਂ ਜੰਗਲਾਤ ਮਹਿਕਮੇ ਦੇ, ਜੰਗਲਾਤ ਦੀ ਜ਼ਮੀਨ 'ਚ ਕਿਵੇਂ ਹੋ ਗਈਆਂ? ਜਿਹੜੇ ਇੱਥੇ ਵਸੇ ਹੋਏ ਨੇ, ਉਹ ਤਾਂ ਚੋਰੀ ਨਹੀਂ ਬੈਠੇ ਨਾ, ਉਹਨਾਂ ਨੇ ਤਾਂ ਰਜਿਸਟਰੀਆਂ ਕਰਾਈਆਂ। ਵੇਟ, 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 ਮੈਂ ਉਹੀ ਗੱਲ ਦੱਸ ਰਿਹਾ। ਇਹਨਾਂ ਨੇ ਤਾਂ ਰਜਿਸਟਰੀਆਂ ਕਰਾਈਆਂ ਨਾ, ਇਹਨਾਂ ਨੇ ਤਾਂ ਆਪਣੀ ਮਿਹਨਤ ਦੀ ਕਮਾਈ ਦਿੱਤੀ ਆ। ਹੁਣ ਜੇ ਪੀਲਾ ਪੰਜਾ ਇੱਥੇ ਚੱਲਦਾ ਆ, ਨੁਕਸਾਨ ਕਿਹਦਾ ਆ? ਪ੍ਰਾਪਰਟੀ ਡੀਲਰ ਤਾਂ ਆਪਣਾ ਵੇਚ ਕੇ ਲੰਘ ਗਿਆ, ਹੈਨਾ? ਉਹ ਤਾਂ ਇਹਨਾਂ ਦੀ ਕਮਾਈ ਆ ਨਾ, ਜਿਹੜੀ ਇਹਨਾਂ ਨੇ ਦਿਨ ਰਾਤ ਖੂਨ ਪਸੀਨੇ ਦੀ ਕਮਾਈ ਦੇ ਨਾਲ ਆਪਣਾ ਜਿਹੜਾ ਚਾਰ
ਲੋਕ, ਭਗਤ ਜੀ, ਕਈ ਲੋਕ ਤਾਂ ਇਹ ਵੀ ਕਹਿਣਗੇ ਕਿ ਜਦੋਂ ਬੰਦਾ ਲੈਂਦਾ ਹੈ ਮਕਾਨ, ਉਸ ਨੂੰ ਪਤਾ ਹੁੰਦਾ ਇੱਥੇ ਨਦੀ ਵਗਦੀ ਹੈ, ਕਿ ਇਹ ਨਦੀ ਜਗ੍ਹਾ ਹੋ ਸਕਦੀ ਹੈ, ਕਿ ਸਾਨੂੰ ਕਿਤੇ ਨਾਲਾ ਕਹਿ ਕੇ ਤਾਂ ਨਹੀਂ ਵੇਚੀ ਜਾ ਰਹੀ, ਕਿ ਲੋਕਾਂ ਨੂੰ ਆਪ ਹੀ ਪਰਖ ਲੈਣੀ ਚਾਹੀਦੀ, ਪੜ੍ਹੇ ਲਿਖੇ ਲੋਕ ਨੇ ਅੱਜ ਕੱਲ੍ਹ।
ਜਦੋਂ ਪ੍ਰਾਪਰਟੀ ਡੀਲਰ ਦੇ ਹੱਥ ਤੁਸੀਂ ਫਸੇ ਹੁੰਨੇ ਹੋ, ਜਦੋਂ ਇੱਕ ਸੇਲਸਮੈਨ ਦੇ ਹੱਥ ਫਸੇ ਹੁੰਦੇ ਹੋ, ਉਦੋਂ ਤੁਹਾਨੂੰ ਕੁਝ ਨਹੀਂ ਦਿਖਣ ਦਿੰਦਾ ਹੁੰਦਾ ਪ੍ਰਾਪਰਟੀ ਡੀਲਰ। ਤੁਸੀਂ ਬਹੁਤ ਸਾਰੀਆਂ ਇਨਕੁਆਇਰੀਆਂ ਕਰਦੇ ਹੋ ਔਰ ਇਹ ਹਾਂ ਯਾਰ ਕਿੰਨੇ ਕੁ ਇਹ ਲੋਕ ਕੋਈ ਮਾਹਰ ਨੇ, ਐਕਸਪਰਟ ਨੇ ਜੰਗਲਾਤ ਦੇ, ਔਰ ਕਿੰਨੇ ਕੁ ਐਕਸਪਰਟ ਨੇ? ਆਮ ਲੋਕ ਨੇ, ਆਮ ਘਰਾਂ ਦੇ ਲੋਕ ਨੇ। ਇਹਨਾਂ ਨੂੰ ਤਾਂ ਇੰਨਾ ਪਤਾ ਵੀ ਠੀਕ ਹੈ, ਪ੍ਰਾਪਰਟੀ ਡੀਲਰ ਵੇਚ ਰਿਹਾ, ਅਸੀਂ ਲੈ ਰਹੇ ਹਾਂ, ਸਰਕਾਰ ਰਜਿਸਟਰੀ ਕਰ ਰਹੀ ਆ, ਮਤਲਬ ਕਿ ਲੀਗਲਾਈਜ਼ ਆ। ਸਰਕਾਰ ਰਜਿਸਟਰੀ ਕਿਉਂ ਕਰ ਰਹੀ ਆ? ਇਹਨਾਂ ਨੂੰ ਤਾਂ ਇੰਨਾ ਪਤਾ ਨਾ ਕਿ ਸਰਕਾਰ ਰਜਿਸਟਰੀ ਕਰ ਰਹੀ ਆ। ਉੱਪਰ ਜਿਹੜਾ, ਚਲੋ ਇਹਨਾਂ ਦਾ ਤਾਂ ਆਮ ਲੋਕਾਂ ਦਾ ਆਪਾਂ ਕਸੂਰ ਕੱਢ ਲਾਂਗੇ ਕਿ ਇਹਨਾਂ ਨੇ ਬਣਾ ਲਏ ਮਕਾਨ। ਹੁਣ ਸਿੰਘਾ ਦੇਵੀ ਦੇ ਜਿਹੜੇ ਮਕਾਨ ਬਣੇ ਆ, ਉਹ ਨਦੀ ਉੱਥੇ ਮੇਰੇ ਖਿਆਲ 7 ਫੁੱਟ ਛੱਡਤੀ।
ਨਦੀ ਦੇ ਵਿਚਕਾਰ ਮਕਾਨ ਬਣੇ ਹੋਏ ਨੇ, ਕਿੰਨੇ ਵੇਚੇ, ਕਿਉਂ ਵਿਕੇ, ਬਿਜਲੀ ਪਾਣੀ ਦੇ ਕਨੈਕਸ਼ਨ ਕਿਉਂ ਮਿਲੇ ਹੈ? ਤੇ ਜਿਹੜੇ ਹੁਣ ਉੱਥੇ ਬਹਿ ਗਏ ਨੇ, ਮੈਂ ਤੁਹਾਨੂੰ ਯਾਦ ਕਰਾਵਾਂ, ਉਹ ਪੁਲ ਤੇ ਇੱਕ ਮਕਾਨ ਆ, ਉਸ ਪੁਲ ਦਾ ਕੋਣਾ ਬਿਲਕੁਲ ਮਕਾਨ ਦਾ ਕੋਣਾ ਨਦੀ ਦੇ ਵਿੱਚ ਆ, ਹਨਾ? ਤੇ ਜਦੋਂ ਪਾਣੀ ਚੜ੍ਹਦਾ, ਹੁਣ ਉਹ ਕਿੱਥੇ ਜਾਵੇ ਉਹ ਜਿਹਨੇ ਆਪਣੀ ਖੂਨ ਪਸੀਨੇ ਦੀ ਕਮਾਈ ਲਾਤੀ? ਉੱਪਰ ਦੀ ਗੱਲ ਹਿਮਾਚਲ ਦੀ ਕਰ ਲਈਏ, ਇਹਨਾਂ ਨੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਬਣਾਇਆ, ਭਾਰਤਮਾਲਾ ਪ੍ਰੋਜੈਕਟ ਬਹੁਤ ਸ਼ਾਨਦਾਰ ਪ੍ਰੋਜੈਕਟ ਆ, ਠੀਕ ਹੈ, ਤਰੱਕੀ ਹੋਣੀ ਚਾਹੀਦੀ ਆ, ਪਰ ਜਦੋਂ ਪਹਾੜ ਕੱਟਣੇ ਸੀਗੇ ਉਹਦੀ ਕੈਲਕੂਲੇਸ਼ਨ ਇਹਨਾਂ ਨੇ ਥੋੜੀ ਨਾ ਲਾਣੀ ਸੀ, ਉਹ ਤਾਂ ਜਿਹੜੇ ਉੱਥੇ ਦੇ ਇੰਜੀਨੀਅਰ ਨੇ ਉਹਨਾਂ ਨੇ ਲਾਣੀ ਸੀ ਨਾ। ਉਹ ਇੰਜੀਨੀਅਰ ਛੋਲੇ ਦੇ ਕੇ ਇੰਜੀਨੀਅਰ ਬਣੇ ਨੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਵੀ ਤੁਸੀਂ ਪਹਾੜ ਕੱਟਤੇ ਨੇ, ਪਹਾੜ ਕੱਟਤੇ। ਹੁਣ ਜਦੋਂ ਛੇੜਖਾਨੀ ਹੈਗੀ ਆ।
ਕੁਦਰਤ ਨਾਲ ਛੇੜਖਾਨੀ ਹੈ ਨਾ,
ਹੁਣ ਨਾ ਤਾਂ ਉੱਥੇ ਪੇੜ ਨੇ ਨਾ ਪਹਾੜ ਨੇ, ਹਨਾ? ਉੱਪਰੋਂ ਦੀ ਪਾਣੀ ਡਿੱਗਿਆ, ਮਿੱਟੀ ਭਾਰੀ ਹੋ ਗਈ, ਮਿੱਟੀ ਭਾਰੀ ਹੋ ਗਈ, ਉਹ ਖਿਸਕੇ ਤੇ ਥੱਲੇ।
ਬਾਬੀ ਜੀ, ਕੁਦਰਤ ਨੇ ਬਹੁਤ ਵਾਰ ਸਮਝਾਇਆ ਲੋਕਾਂ ਨੂੰ, ਜਿਹੜੇ ਇਹ ਧਨਾੜ ਬੰਦੇ ਨੇ, ਜਿਹੜੇ ਇਸ ਤਰੀਕੇ ਨਾਲ ਨਦੀਆਂ ਦੇ ਨਾਲੇ ਬਣਾ ਕੇ ਵੇਚ ਗਏ ਆਮ ਲੋਕਾਂ ਨੂੰ ਸਮਝਾਇਆ, ਸਾਡੇ ਵਰਗਿਆਂ ਨੂੰ।
ਜੀ, ਬਿਲਕੁਲ।
ਕਰੋਨਾ ਸਮਾਂ ਆਇਆ ਭੁਚਾਲ ਆਏ, 2022 ਚ ਫਿਰ ਹੜ੍ਹ ਆਏ, ਹੁਣ ਫਿਰ ਹੜ੍ਹ ਆਏ ਕਿਉਂ ਨਹੀਂ ਲੋਕ ਸਮਝਦੇ ਕਿ ਇਸ ਤਰੀਕੇ ਨਾਲ ਕੁਦਰਤ ਕਹਿ ਰਹੀ ਕਿ ਮੇਰੇ ਨਾਲ ਛੇੜਖਾਨੀ ਨਾ ਕਰੋ?
ਜੀ, ਜੀ। ਹਰਜੀਤ, ਕੱਲਾ ਆਪਾਂ ਕੁਦਰਤ ਨੂੰ ਨਹੀਂ ਜਾਂ ਕੱਲਾ ਆਮ ਲੋਕਾਂ ਨੂੰ ਨਹੀਂ, ਇਹ ਸਾਰਿਆਂ ਦੀ ਜ਼ਿੰਮੇਵਾਰੀ ਆ।
ਸਾਰੇ ਅਫਸਰਾਂ ਦੀ ਗੱਲ ਕਰਦੇ, ਵਿੱਚ ਸਾਰੇ ਆ ਗਏ ਨਾ, ਆਪਾਂ ਸਾਰੇ ਹੀ ਹੈ।
ਇਹਦੇ ਵਿੱਚ ਨੇ, ਪ੍ਰਸ਼ਾਸਨ ਵੀ ਇਹਦੇ ਵਿੱਚ ਆ। ਉਹ ਜਿਹੜੇ ਅਫਸਰ ਜਿਹੜੇ ਅੱਖਾਂ ਬੰਦ ਕਰਕੇ ਇਹਨਾਂ ਦੀਆਂ ਰਜਿਸਟਰੀਆਂ ਕਰਕੇ ਇਹਨਾਂ ਨੂੰ ਨਦੀਆਂ 'ਚ ਹੀ ਬਿਠਾਈ ਜਾਂਦੇ ਆ, ਉਹਨਾਂ ਦੀ ਵੀ ਜ਼ਿੰਮੇਵਾਰੀ ਆ, ਹਨਾ? ਹੁਣ ਤੁਹਾਨੂੰ ਯਾਦ ਹੋਊਗਾ, ਇਹ ਆਪਾਂ ਤਾਂ ਇਸ ਇੱਥੇ ਦੇ ਪੁਰਾਣੇ ਵਸਨੀਕ ਆ, ਤੁਹਾਨੂੰ ਯਾਦ ਹੋਊਗਾ ਨਦੀ ਦਾ ਅਸਲ ਰਾਹ ਤਾਂ ਇਹ ਹੈ ਹੀ ਨਹੀਂ, ਨਦੀ ਤਾਂ ਪਰਲੇ ਪਾਸੇ ਵਗਦੀ ਸੀ। ਚੰਡੀਗੜ੍ਹ ਵਸਣ ਤੋਂ ਪਹਿਲਾਂ ਇਹ ਸੀਐਮ ਹਾਊਸ ਦਾ ਜਿਹੜਾ ਸ਼ਾਂਤੀ ਕੁੰਜ ਵਾਲਾ ਚੋਆ, ਇਹ ਉੱਥੇ ਵਗਦੀ ਹੁੰਦੀ ਸੀ, ਇਹਨੂੰ ਡਾਇਵਰਟ ਕੀਤਾ ਗਿਆ। ਕਦੇ ਨਾ ਕਦੀ ਤਾਂ ਇਹ ਨਦੀ ਆਪਣਾ ਰਾਹ ਮੰਗੂਗੀ ਨਾ। ਤੇ ਫਿਰ ਜਿਹੜਾ ਜਿਹਨੇ ਚੰਡੀਗੜ੍ਹ ਵਸਾਇਆ, ਜਿੱਦਣ ਇਸ ਨਦੀ ਨੇ ਆਪਣਾ ਰਾਹ ਮੰਗ ਲਿਆ, ਫਿਰ ਉਹ ਚੰਡੀਗੜ੍ਹ ਦੇ ਵਿੱਚ ਜਿਹੜੇ ਵਸੇ ਹੋਏ ਨੇ, ਜਿਨ੍ਹਾਂ ਨੇ ਆਪਣੀਆਂ ਬਿਲਕੁਲ, ਇਹਨੇ ਰਾਹ ਮੰਗ ਲੈਣਾ ਸੀਗਾ।
ਰਾਹ ਮੰਗਣੇ ਲੱਗਿਆ ਸੀ ਹੁਣ ਨੱਕਾ ਤੋੜ ਕੇ।
ਹੁਣ ਇਹ ਕਸੂਰਵਾਰ ਕੌਣ ਆ? ਜਿਹਨੇ ਚੰਡੀਗੜ੍ਹ ਬਣਾਇਆ ਉਹ ਕਸੂਰਵਾਰ ਆ ਜਾਂ ਜਿਨ੍ਹਾਂ ਨੇ ਉਹਦੀਆਂ ਕਰੋੜਾਂ ਰੁਪਈਆਂ ਦੀ ਕਿਸ਼ਤਾਂ ਭਰੀਆਂ ਨੇ ਉਹ ਕਸੂਰਵਾਰ ਆ? ਕਸੂਰਵਾਰ ਕੌਣ ਆ?
ਅੱਛਾ, ਇੱਕ ਹੁਣ ਥੈਲੇ ਵਾਲਾ ਤੁਸੀਂ ਪ੍ਰੋਜੈਕਟ ਚੱਕਿਆ ਸਵੇਰੇ, ਵੀਡੀਓ ਪਾਈ ਹੈ, ਅਸੀਂ ਵੀ ਚੈਨਲ ਰਾਹੀਂ ਚਲਾਈ, ਪਰ ਹੁਣ ਇਹਦਾ ਪੱਕਾ ਹੱਲ ਨਹੀਂ ਹੈ ਤੁਹਾਨੂੰ ਲੱਗਦਾ?
ਹੁਣ
ਜਦ ਇਹ ਤੋਂ ਬਾਅਦ ਕੀ ਅੱਗੇ ਹੁਣ ਲੋਕਾਂ ਦਾ ਕੀ ਸੰਘਰਸ਼ ਅੱਗੇ ਕਿ ਜਿਹੜਾ ਇਹਨੂੰ ਪੱਕਾ ਬੰਨ ਲਾਉਣ ਵਾਸਤੇ ਹੁਣ ਤਿਆਰੀ ਕੀਤੀ ਜਾ ਰਹੀ?
ਮੈਂ ਇੱਕ ਵਾਰੀ ਜਨਤਾ ਤੋਂ ਪੁੱਛੋ ਤੁਸੀਂ, ਜਨਤਾ ਤੁਸੀਂ ਦੱਸੋ, ਤੁਹਾਨੂੰ ਆ ਜਿਹੜੇ ਕੱਚੇ ਥੈਲੇ ਨੇ, ਤੁਹਾਨੂੰ ਲੱਗਦਾ ਇਹ ਰੁਕ ਜੂਗਾ ਇਹਦੇ ਨਾਲ?
रुक जाएगा भाई, ये रुक जाएगा? बताओ सारे हाथ खड़ा करके। गलत बात है। ये क्या लगना चाहिए यहाँ पे?
यहाँ पे कंक्रीट का होना चाहिए, पत्थर।
पत्थर लगना चाहिए।
हाँ जी, उससे
थैला है, रुकावट कर सकता है?
तो बह जाएगा पानी।
नहीं रुकावट।
ना, ये तो बह जाएगा, पानी में बह जाएगा।
फिर आपको खतरा है?
हाँ, खतरा तो है ही।
जब बारिश पड़ती है डर पैदा हो जाता है।
हाँ, डर पूरा पैदा है।
ये थैले जो लग रहे हैं मिट्टी के, इसका पक्का हल है ये आपका डंके रोकने के लिए?
कोई पक्का हल नहीं है, कच्चा हाल है। ये तो थैले लग रहे हैं, ये तो मिट्टी है, बह जाएगी, उसके बाद कुछ नहीं होगा। उसके बाद वही हालात रहेंगे जो अभी है, अभी हुए थे 2 दिन पहले।
फिर डर सता रहा है आपको बारिश ऊपर से आने वाली?
100% सता रहा है, उसमें कोई वो तो है नहीं, दो राय नहीं है।
और जिस दिन से नक्का ये बंद टूटने लगा था, रात को नींद आई उसके बाद?
नहीं, बिल्कुल नहीं, नहीं, अभी तक नींद नहीं आ रही। रात को क्या आएगी? अभी तक नींद नहीं आ रही, कब बारिश आ मैं 10 साल से रह रहा हूँ।
कितने सालों से रह रहे हो यहाँ पे? 10 साल से?
हाँ जी।
कितना डर है जी आपको भी यहाँ पे?
बहुत ज़्यादा डर है जी, बहुत।
कोई पक्का हल कर रहा है प्रशासन?
कुछ नहीं कर रहा जी, ये तो कच्चा काम है ये सब।
ये नहीं?
ना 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 ना, ये कामयाब नहीं है। ये तो एक बाढ़ आई है, गया ये।
ये गया।
एक नए गाँव गया ये।
वो तो अभी बारिश होगी बस उसमें।
नहीं, नहीं।
कितना के मार कर सकती है नदी, कैसे कैसे नुकसान हो सकता है इन?
पूरा कर सकती है ये कुमाऊं कॉलोनी, पूरा नए गाँव। हाँ, बिल्कुल।
चंडीगढ़ तक भी?
बिल्कुल बिल्कुल जाएगा ये पानी चंडीगढ़ जाएगा।
ਚੰਡੀਗੜ੍ਹ, ਬਿਲਕੁਲ। ਦੇਖੋ ਕਿ ਨਾਲ ਦੀ ਨਾਲ ਕੁਝ ਮਹਿਲਾਵਾਂ ਨੇ।
ਬਿਲਕੁਲ, PGI
ਤੁਸੀਂ ਪਹਿਲੇ ਦਿਨ ਇੱਥੇ ਨਦੀ 'ਚ ਗਏ ਸੀ ਜਦੋਂ ਲੰਘ ਟੁੱਟਾ तो कितना का
पैर में कांच भी लगा हुआ है हमारे, 2 दिन से 3 दिन से परेशान हो रखे हैं। लेकिन काफी ये है कि इनसे कोई हल नहीं निकलेगा जी, मैं आपको सच बताऊं, क्योंकि ये तो खुद वो पेड़ देख रहे हो आप?
हाँ।
वो कितना बड़ा पेड़ और बह के आ गया, तो ये क्या रुकेंगे बताओ आप? इनसे कोई हल नहीं निकलेगा। अगर सीमेंट की भी वो नहीं है कि ये पक्की हो जाए कुछ दिन बाद के वो है, ये तो आएगा और वो दोबारा से बह जाएगा वही।
ये पक्का हल नहीं है। इसके होना क्या चाहिए यहाँ पे, क्या करना चाहिए प्रशासन को?
बिल्कुल नहीं जी।
क्या होना चाहिए यहाँ पे?
पहले हम लोग बना रहे थे, वो अच्छा आइडिया था कि चलो पत्थर लगा के उसे जाल से बना रहे थे कि पानी बह जाएगा, लेकिन ये पत्थर है ना, वो नहीं बह पाएंगे अभी। लेकिन ये चीज़ पक्का हल नहीं है, ये बहुत कच्चा हल है।
फिर खतरा है आपको?
खतरा है जी, बिल्कुल।
सर, कैसे लग रहा है कि प्रशासन तो बोल रहा है कि हम लोगों की जान बचाने के लिए यहाँ पे टेम्परेरी काम कर रहे हैं, पर पक्का हल कर
है जी, बिल्कुल टेम्परेरी काम है, इसका कोई हल नहीं है, क्योंकि 10-15 दिन बाद फिर कट्टे गल जाएंगे, पानी फिर बहा के ले जाएगा। इसको तो प्रॉपर यही था कि पत्थरों का जाल बंध के, पुस्ता बंध के प्रॉपरली तरह काम होए, तभी जाके रुक पाएगा, नहीं तो इससे कुछ हल नहीं होना।
कोई हल।
पानी अपना मोड़ काट लेता मिनट में।
कोई बंदा सो पाया नया गाँव का उसके दिन बाद, जिस दिन पता लगा कि यहाँ पे, क्योंकि
अरे अरे, ऐसा तो कोई नहीं, इतना प्रशासन के सामने इतनी पब्लिक सारी लगी हुई थी सब जगह।
डर सबको है।
आगे भी दो तीन जगह आगे भी गिरी हुई है, वहाँ भी अपना डाइवर्ट कर लेता पानी, अपना आपको बदल लेता।
सर, कितना का डर है इस नदी का? डर कितना है अभी, खौफ कितना है इसका?
बहाव बहुत ज़्यादा है जी। हाँ, इसका जो ये काम हो रहा है ना, ये बिल्कुल एक ढिल्ले का काम नहीं है, कुछ भी नहीं है ये। इसमें जो है लोहे के जाल बिछा के, कंक्रीट भर के, तब जाके ये काम थोड़ा पक्का हो सकता है। बाकी कुदरत के कहर में कोई नहीं सकता है और ज़्यादा बारिश हो गई, कुछ हो गई तो वो भी ख़त्म हो सकता है, पर ये कुछ नहीं है तो मिनट में हो जाएगा, रेता है।
प्रशासन बोल रहा है बारिशों का मौसम है, पक्के काम होने के लिए टाइम लगेगा, बरसात का मौसम है।
जब जनता ख़त्म हो जाएगी तब बेशक फिर जो मर्जी करे। बस। अभी सब नदी के किनारे, ये सब नदी थी यहाँ और डीलरों ने सब बेच बेच के भाग गए। अभी अब ये खोद के उधर कर दिया, कल ये उधर को हो जाएगा, फिर इधर को हो जाएगा, तो इसका ये कोई काम नहीं है। हाँ, नहीं है, कोई हल नहीं है ये बिल्कुल।
ਜਗ੍ਹਾ ਜਿਹੜੀ ਹੈ ਸਾਰੀ ਪੱਟੀ ਗਈ ਹੈ, ਦੇਖ ਲਓ, ਤਾਂ ਹੀ ਉਹ ਦੇਖ ਲਓ ਕੱਚੀ ਹੋ ਗਈ ਸਾਰੇ। ਰੇਤਾ ਲਿਜਾ ਲਿਜਾ ਕੇ ਸਾਰਾ ਉਹ ਇਹ ਬੰਦਿਆਂ ਨੇ, ਟਿੱਪਰਾਂ, ਉਹ ਰੋੜੀ ਬਜਰੀ ਵਾਲਿਆਂ ਨੇ ਸਾਰਾ ਤਾਂ ਹੀ ਹਾਂ, ਮਾਈਨਿੰਗ ਹੋਈ ਤਾਂ ਹੀ।
ਮਾਈਨਿੰਗ ਹੁੰਦੀ ਇੱਥੇ? ਮਾਈਨਿੰਗ ਲੋਕਾਂ ਦੀ ਆਵਾਜ਼ ਹੈ।
ਇਹ ਲੋਕਾਂ ਦੀ ਆਵਾਜ਼ ਆ ਨਾ। ਹੁਣ ਲੋਕ, ਮੈਂ ਇੱਥੇ ਕਾਂਗਰਸ ਨੂੰ ਵੋਟ ਦੇਣ ਵਾਲੇ ਵੀ ਖੜੇ ਆ, ਇੱਥੇ ਬੀਜੇਪੀ ਨੂੰ ਵੀ ਵੋਟ ਦੇਣ ਵਾਲੇ ਵੀ ਖੜੇ ਆ, ਇੱਥੇ ਆਪ ਨੂੰ ਵੀ ਵੋਟ ਦੇਣ ਵਾਲੇ ਖੜੇ ਆ। ਇਹ ਕੋਈ ਪਾਰਟੀਬਾਜ਼ੀ ਨਹੀਂ ਆ। ਇਹਨਾਂ ਦੇ ਘਰ ਨੇ ਇੱਥੇ, ਇਹਨਾਂ ਦੀਆਂ ਜਾਨਾਂ ਦਾਅ ਤੇ ਲੱਗੀਆਂ ਹੋਈਆਂ ਸੀ। ਉਦਣ ਆ ਜਿਹੜੀ ਤੁਸੀਂ ਰੋਡ ਦੇਖ ਕੇ ਆਏ ਹੋ, 2 ਫੁੱਟ ਬਚੀ ਸੀ।
ਰੋਡ ਵੀ ਹੈ ਇਹ ਤੇ ਇਹ ਬੰਨ੍ਹ ਵੀ ਆ। 2 ਫੁੱਟ ਤੋਂ ਪਰਲੇ ਪਾਸੇ ਇਹਨਾਂ ਦੀਆਂ ਜਾਨਾਂ ਦਾਅ ਤੇ ਲੱਗੀਆਂ ਹੋਈਆਂ ਸੀ। ਆ ਜਵਾਕ ਆਏ, ਬੱਚੇ ਇੱਧਰ ਆਇਓ, ਇੱਧਰ ਆਇਓ। ਕਿੱਥੇ ਘਰ ਤੇਰਾ? कितनी दूर है?
ढिल्लों फार्म के पास।
ये इसी में है ना? बच्चे, तू इधर आ, इधर आ। ਹੁਣ ये तुम्हारा घर कहाँ है बच्चे? इधर, यहीं पास में ही है। ये नदी अगर कल फटती तो पानी कहाँ आता? तुम्हारे घर पे आता? एक बच्चा ਹੋਰ आओ, तू इधर आ। बच्चे, इधर आओ। कहाँ रहते हो आप? कहाँ रहते हो? कितनी दूर रहते हो यहाँ से?
थोड़ी दूर।
थोड़ी दूर। अगर ये नदी कल फटती, पानी आपके घर तक आता है ना? तो पानी कहाँ कहाँ तक होता? यहाँ यहाँ तक होता ना? ਹੁਣ ਦੱਸੋ ਵੀ ਇਹ ਬੱਚੇ ਜਿਹੜੇ ਆ, ਇਹ ਕਿਸੇ ਪਾਰਟੀ ਦੇ ਤਾਂ ਨਹੀਂ ਆ ਨਾ? ਇਹ ਕਾਂਗਰਸ ਦੇ ਤੇ ਬੀਜੇਪੀ ਦੇ ਕਿਸੇ ਦੇ ਨਹੀਂ ਹੈ, ਇਹ ਆਮ ਆਮ ਬੱਚੇ ਨੇ। ਇਹਨਾਂ ਦੇ ਫਾਦਰ ਕਿਸੇ ਵੀ ਪਾਰਟੀ ਨੂੰ ਵੋਟ ਦਿੰਦੇ ਹੋਣਗੇ, ਮੈਨੂੰ ਨਹੀਂ ਲੈਣਾ ਦੇਣਾ, ਪਰ ਇਹ ਸਾਰਿਆਂ ਦੀ ਜਾਨ ਦਾਅ ਤੇ ਆ। ਇਹ ਕੱਲ੍ਹ ਨੂੰ ਇਹੀ ਜਦੋਂ ਮਾਰ ਪੈਣੀ ਆ, ਇਹ ਬੋਰੇ ਖਰੇ ਤੇ ਫਿਰ ਮਾਰ ਇੱਧਰ ਨੂੰ ਪੈਣੀ ਆ, ਅਸੀਂ ਫਿਰ ਨਦੀ 'ਚ ਉਤਰਾਂਗੇ ਯਾਰ। ਉਦਣ ਇੱਥੇ ਸਾਰੀਆਂ ਪਾਰਟੀਆਂ, ਸਾਰੇ ਆਮ ਲੋਕ ਇਕੱਠੇ ਹੋਏ ਨੇ, ਤਾਂ ਅਸੀਂ ਇਹ ਨੱਕਾ ਮਾਰਿਆ। ਜੇ ਪ੍ਰਸ਼ਾਸਨ ਦੇ ਸਿਰ ਤੇ ਖੜ੍ਹੇ ਰਹਿੰਦੇ, ਫਿਰ ਨਹੀਂ ਹੱਲ ਹੋਣ ਵਾਲਾ ਸੀਗਾ, ਫਿਰ ਤਾਂ ਪੱਟ ਕੇ ਪਰਲੇ ਪਾਸੇ ਨੂੰ ਵਗਦੀ। ਤੇ ਹੁਣ ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਕਰੀਏ ਕੀ। ਸਵੇਰੇ ਵੀ ਇੱਕ ਵੀਡੀਓ ਗਈ।
ਸਵੇਰੇ ਕਹਿ ਰਹੇ ਸੀ ਅਸੀਂ ਧਰਨਾ ਲਾਉਣਾ ਪੈਣਾ ਸਾਨੂੰ, ਸੰਘਰਸ਼ ਕਰਨਾ ਪੈਣਾ। ਇਹ ਚੇਤਾਵਨੀ ਹੈ ਕੋਈ ਪ੍ਰਸ਼ਾਸਨ ਨੂੰ ਤੁਹਾਡੀ?
ਕਰਨਾ ਪੈਣਾ ਆ, ਕਰਨਾ। ਦੇਖੋ, ਗੱਲ ਇਹ ਆ ਵੀ ਮੈਂ ਤਾਂ ਸੰਨੀ ਇਨਕਲੇਵ ਰਹਿਣਾ, ਠੀਕ ਆ, ਪਰ ਘਰ ਤੁਹਾਡੇ ਇੱਥੇ ਨੇ। ਜੇ ਇੱਥੇ ਧਰਨਾ ਲਾਉਣਾ ਪੈਂਦਾ, ਧਰਨਾ ਲਾਉਂਗੇ? ਹੱਥ ਉੱਪਰ ਕਰਕੇ ਦੱਸੋ, ਕਿਉਂਕਿ ਇਹ ਹੁਣ ਤੁਹਾਡੀ ਵਾਰਨਿੰਗ ਹੈਗੀ ਆ ਪ੍ਰਸ਼ਾਸਨ ਨੂੰ। ਮੈਂ ਤਾਂ ਜਿੰਨਾ ਜ਼ੋਰ ਲਾਣਾ ਸੀ ਮੈਂ ਲਾ ਚੁੱਕਿਆ। ਪ੍ਰਸ਼ਾਸਨ ਤੁਹਾਨੂੰ ਬੇਵਕੂਫ ਬਣਾਈ ਜਾਂਦਾ ਸਾਹਮਣੇ ਖੜ੍ਹ ਕੇ। ਜੇ ਪ੍ਰਸ਼ਾਸਨ, ਜੇ ਧਰਨਾ ਲਾਉਣਾ ਪੈਂਦਾ ਜਾਂ ਰਾਹ ਜਾਮ ਕਰਨਾ ਪੈਂਦਾ, ਇਹ ਤਾਂ ਹੁਣ ਇਹਨਾਂ ਨੇ ਦੇਖਣਾ ਨਾ। ਮੈਂ ਤਾਂ ਨਾਲ ਲੱਗ ਜੂੰਗਾ। ਮੈਂ ਸਵੇਰੇ ਵੀ ਆ ਕੇ ਰੌਲਾ ਰੱਪਾ ਪਾਇਆ, ਉਹ ਕੰਮ ਫਿਰ ਉੱਦਾਂ ਦਾ ਉੱਦਾਂ ਹੀ ਚੱਲ ਰਿਹਾ। ਇੱਕ ਮਜ਼ਾਕ ਹੈ ਯਾਰ, ਲੋਕਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਹੈਗੀ ਹੈ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਨਦੀ ਦਾ ਪਾਣੀ ਆਇਆ ਹੋਇਆ ਹੈ, ਉਹਦੇ ਬਾਵਜੂਦ ਕੰਮ ਚੱਲ ਰਿਹਾ ਹੈ, ਪਰ ਦੂਜੇ ਪਾਸੇ, ਸਮਝ ਪਿੱਛੇ ਰਹੋ ਜਰਾ, ਦੂਜੇ ਪਾਸੇ ਥੈਲੇ ਮਿੱਟੀ ਦੇ ਭਰ ਕੇ ਡੰਕਾ ਲਾਇਆ ਜਾ ਰਿਹਾ ਹੈ, ਪਰ ਦੱਸਿਆ ਜਾ ਰਿਹਾ ਕਿ ਇਹ ਪੱਕਾ ਹੱਲ ਨਹੀਂ। ਲੋਕਾਂ ਵੱਲੋਂ ਆਵਾਜ਼ ਹੈ ਕਿ ਇਸ ਜਗ੍ਹਾ ਉੱਤੇ ਪੱਥਰਾਂ ਦੀ ਜਾਂ ਫਿਰ ਕਿਤੇ ਨਾ ਕਿਤੇ ਸੀਮਿੰਟ ਦੀ ਦੀਵਾਰ ਹੋਣੀ ਚਾਹੀਦੀ ਹੈ, ਜਿਸ ਕਾਰਨ ਨਵਾਂ ਗਰਾਉਂ ਨੂੰ, ਚੰਡੀਗੜ੍ਹ ਨੂੰ ਬਚਾਇਆ ਜਾ ਸਕੇ। ਅਗਰ ਇਸ ਤਰੀਕੇ ਨਾਲ ਟੈਂਪਰੇਰੀ ਕੰਮ ਕੀਤਾ ਤਾਂ ਉਸ ਤੋਂ ਬਾਅਦ ਫਿਰ ਚੰਡੀਗੜ੍ਹ ਤੇ ਨਵਾਂ ਗਰਾਉਂ, ਮੋਹਾਲੀ ਦਾ ਰੱਬ ਹੀ ਰਾਖਾ ਹੈ, ਕਿਉਂਕਿ ਪਾਣੀ ਦਾ ਰੁੱਖ ਨਹੀਂ ਪਤਾ ਕਿਸ ਪਾਸੇ ਨੂੰ ਜਾਣਾ ਹੈ, ਕਿਵੇਂ ਪਾਣੀ ਨੇ ਕਿਸ ਪਾਸੇ ਨੂੰ ਆਪਣਾ ਮੁੱਖ ਮੋੜਨਾ ਹੈ। ਤਾਂ ਇਹ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਨੇ। ਪ੍ਰਸ਼ਾਸਨ ਨੂੰ ਅਪੀਲ ਹੈ, ਡੀਸੀ ਮੈਡਮ ਨੂੰ ਅਪੀਲ ਹੈ ਕਿ ਤੁਸੀਂ ਠੀਕ ਹੈ ਮਸ਼ੀਨਾਂ ਭੇਜਤੀਆਂ, ਲੇਬਰ ਭੇਜਤੀ, ਪਰ ਕਿਤੇ ਨਾ ਕਿਤੇ ਨਦੀਆਂ ਵਿੱਚ ਹੀ ਬਹੁਤ ਪੱਥਰ ਪਏ ਨੇ, ਇੱਥੋਂ ਹੀ ਚੁੱਕ ਚੁੱਕ ਕੇ ਅਗਰ ਡੰਕਾ ਲਗਾ ਦਿੱਤਾ ਜਾਵੇ ਤਾਂ ਇਹਨਾਂ ਲੋਕਾਂ ਦੀ ਜਾਨ ਬਚ ਸਕਦੀ ਹੈ, ਪਰ ਨਹੀਂ ਤਾਂ ਲੋਕਾਂ ਨੂੰ ਮਜਬੂਰਨ ਫਿਰ ਧਰਨੇ ਪ੍ਰਦਰਸ਼ਨ ਕਰਨੇ ਪੈਣਗੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇਜ ਸਿੰਘ।